ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਇੱਕ ਤੁਹਾਨੂੰ ਬਹੁਤ ਹੀ ਸੋਹਣਾ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ। ਇਹ ਪੰਜਾਬੀ ਲੋਕ ਗੀਤ ਦੇ ਬੋਲ ਹਨ: ਸਿਰ ਸੋਨੇ ਦੀ ਮਟਕੀ ਵੇ, ਵੇਚਾਂ ਮੈਂ ਦੁੱਧ ਦਹੀਂ। ਇਹ ਮਾਲਵੇ ਵਿੱਚ ਵੀ ਪੰਜਾਬੀ ਲੋਕ ਗੀਤ ਗਾਇਆ ਜਾਂਦਾ ਹੈ ਅਤੇ ਦੁਆਬੇ ਵਿੱਚ ਵੀ ਗਾਇਆ ਜਾਂਦਾ ਹੈ, ਮਾਝੇ ਵਿੱਚ ਵੀ ਗਾਇਆ ਜਾਂਦਾ ਹੈ, ਪਰ ਸਾਰੇ ਹੀ ਗਾਉਂਦੇ ਹਨ ਅਤੇ ਸੁਣਨਾ ਹਰੇਕ ਦਾ ਹੀ ਚਾਹੀਦਾ ਹੈ, ਕਿਉਂਕਿ ਆਪਾਂ ਨੂੰ ਹਰ ਭਾਸ਼ਾ ਦਾ ਪਤਾ ਲੱਗੇ ਵੀ ਕਿਹੜੇ ਜ਼ਿਲ੍ਹੇ ਵਿੱਚ ਕਿ ਕਿਸ ਚੀਜ਼ ਨੂੰ ਕੀ ਕਿਹਾ ਜਾਂਦਾ ਹੈ। ਆਪਾਂ ਨੂੰ ਇਹ ਚੀਜ਼ਾਂ ਵੇਖਣੀਆਂ ਜ਼ਰੂਰੀ ਹੁੰਦੀਆਂ ਹਨ। ਪੰਜਾਬੀ ਵਿੱਚ ਕਈ ਬੋਲੀਆਂ ਬੋਲੀਆਂ ਜਾਂਦੀਆਂ ਹਨ, ਹਰ ਚੀਜ਼ ਦਾ ਕੋਈ ਆਪੋ ਆਪਣਾ ਮਸਤਕ ਹੁੰਦਾ ਹੈ। ਅਤੇ ਪਰ ਦੁੱਧ ਦਹੀਂ ਅਤੇ ਸੋਨੇ ਦੀ ਮਟਕੀ, ਮਟਕੀ ਦਾ ਮਤਲਬ ਵੀ ਸਿਰ 'ਤੇ ਉਹਨੇ ਗਾਗਰ ਰੱਖੀ ਹੋਈ ਸੀ, ਦੋਹਣੀ ਰੱਖੀ ਹੋਈ ਸੀ। ਮਟਕੀ ਇਹਨੂੰ ਕਹਿ ਦਿੰਦੇ ਆ, ਪਰ ਹੈ ਉਹ ਸੋਨੇ ਦੀ ਗਾਗਰ ਦੋਹਣੀ। ਹੋਰ ਮਟਕੀ ਜਿਹੜੀ ਆ ਉਹਦੀ ਬੋਲੀ ਹੈ ਵੀ ਮਟਕੀ ਆਪ ਜਿਹੜੀ ਗੁਜਰਾਂ ਗੁੱਜਰਾਂ ਦੀ ਬੋਲੀ ਹੈ, ਉਹਦੇ ਵਿੱਚ ਉਹਨੂੰ ਮਟਕੀ ਬੋਲਿਆ ਗਿਆ ਅਤੇ ਪਰ ਹੈ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਗਾਗਰ ਹੈ ਜਾਂ ਉਹ ਦੋਹਣੀ। ਦੋਹਣੀ ਦਾ ਮਤਲਬ ਹੁੰਦਾ ਹੈ, ਉਹ ਮੇਰੇ ਉੱਤੇ ਦਿਸਦੀਆਂ ਵੀ ਪਈਆਂ ਨੇ, ਥੱਲੜੀ ਜਿਹੜੀ ਉਹ ਗਾਗਰ ਹੈ, ਉੱਪਰਲੀ ਦੋਹਣੀ ਹੈ। ਛੋਟੀ ਜਿਹੜੀ ਹੁੰਦੀ ਹੈ ਉਹ ਦੋਹਣੀ ਹੁੰਦੀ ਹੈ, ਗਾਗਰ ਵੱਡੀ ਹੁੰਦੀ ਹੈ। ਤਾਂ ਕਰਕੇ ਦੋਹਣੀ ਅਤੇ ਗਾਗਰ ਦਾ ਜੋੜ ਹੁੰਦਾ ਹੈ ਅਤੇ ਉਹ ਤਾਂ ਕਰਕੇ ਉਹਨੇ ਸਿਰ 'ਤੇ ਰੱਖ ਕੇ ਦੁੱਧ ਦਹੀਂ ਵੇਚਣ ਜਾਂਦੀ ਹੈ ਅਤੇ ਫਿਰ ਉਹ ਆਵਾਜ਼ਾਂ ਮਾਰਦੀ ਹੈ, ਕਿਉਂਕਿ ਉਹਦਾ ਕਿਸੇ ਦੇ ਨਾਲ ਪਿਆਰ ਸੀ। ਅਤੇ ਉਹ ਜਦੋਂ ਆਵਾਜ਼ਾਂ ਮਾਰਦੀ ਹੈ, ਗੁਜਰੀ ਬਣ ਕੇ ਜਾਂਦੀ ਹੈ ਅਤੇ ਆਪਦੇ ਪਤੀ ਨੂੰ ਆਵਾਜ਼ਾਂ ਮਾਰਦੀ ਹੈ। ਇਹ ਇਸੇ ਤਰ੍ਹਾਂ ਦੀ ਸਟੋਰੀ ਹੈ ਅਤੇ ਮੈਂ ਤੁਹਾਨੂੰ ਇੱਕ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ, ਕਿਉਂਕਿ ਇਹ ਸਾਰਿਆਂ ਨੇ ਬਹੁਤ ਗਾਇਆ ਹੈ, ਪਰ ਸੁਣਨਾ ਹਰ ਇੱਕ ਦਾ ਚਾਹੀਦਾ ਹੈ। ਪੰਜਾਬੀ ਭਾਸ਼ਾ ਦੇ ਵਿੱਚ ਕਿਸੇ ਚੀਜ਼ ਨੂੰ ਕੀ ਬੋਲਿਆ ਜਾਂਦਾ, ਕਿਸੇ ਨੂੰ ਕੀ ਬੋਲਿਆ ਜਾਂਦਾ, ਹਰ ਜ਼ਿਲ੍ਹੇ ਵਿੱਚ ਬੋਲੀ ਬਦਲਦੀ ਹੈ ਅਤੇ ਆਪਾਂ ਨੂੰ ਸੁਣਨੀ ਚਾਹੀਦੀ ਹੈ ਵੀ ਮਾਲਵੇ ਵਿੱਚ ਕਿਵੇਂ ਲੋਕ ਇਸ ਚੀਜ਼ ਨੂੰ ਕੀ ਕਹਿੰਦੇ ਹਨ, ਦੁਆਬੇ ਵਿੱਚ ਕੀ ਕਹਿੰਦੇ ਹਨ ਅਤੇ ਮਾਝੇ ਵਿੱਚ ਕੀ ਬੋਲਦੇ ਹਨ। ਅਤੇ ਸਾਡੇ ਤਾਂ ਸਿੱਧੀ ਭਾਸ਼ਾ ਹੈ, ਅਸੀਂ ਤਾਂ ਲਾਹੌਰੀਏ ਹਾਂ ਅਤੇ ਉੱਧਰੋਂ ਆਏ, ਪਾਕਿਸਤਾਨ ਵਿੱਚੋਂ ਇੱਧਰ ਆਏ, ਮੇਰੇ ਮਾਪੇ ਪੇਕੇ ਸਹੁਰੇ ਜਿਹੜੇ ਸੀ, ਅਤੇ ਅਸੀਂ ਉਹ ਭਾਸ਼ਾ, ਸਿੱਧੀ ਭਾਸ਼ਾ ਪਾਕਿਸਤਾਨ ਦੇ ਜੋ ਪੰਜਾਬ ਵਿੱਚ ਚੱਲਦੀ ਹੈ, ਉਹ ਹੀ ਬੋਲਦੇ ਹਾਂ। ਅਤੇ ਤਾਂ ਕਰਕੇ ਸਾਡੀ ਬੋਲੀ ਸਿੱਧੀ ਆਮ ਹਰ ਇੱਕ ਬੰਦੇ ਨੂੰ ਇਹਦੀ ਸਮਝ ਲੱਗਦੀ ਹੈ, ਨਿਆਣ ਤੋਂ ਨਿਆਣ ਬੰਦੇ ਨੂੰ ਵੀ ਸਮਝ ਲੱਗ ਜਾਂਦੀ ਹੈ। ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਵਿੱਚ ਵਰਡ ਆ ਜਾਂਦਾ ਹੈ ਜਿਹਦਾ ਨਹੀਂ ਪਤਾ ਲੱਗਦਾ, ਪਰ ਮੈਨੂੰ ਜਿੱਥੋਂ ਮਾੜਾ ਜਿਹਾ ਦਿਸੇ ਵੀ ਇੱਥੋਂ ਸਮਝ ਨਾ ਲੱਗੇਗੀ, ਬਾਅਦ ਦੇ ਵਿੱਚ ਮੈਂ ਉਹ ਜ਼ਰੂਰ ਦੱਸ ਦਿੰਦੀ ਹਾਂ ਵੀ ਇਸ ਚੀਜ਼ ਦਾ ਅਰਥ ਆਹ ਬਣਦਾ ਹੈ। ਇਸੇ ਤਰ੍ਹਾਂ ਮੈਂ ਤੁਹਾਨੂੰ ਇਸ ਚੀਜ਼ ਦਾ ਵੀ ਦੱਸਤਾ ਵੀ ਸੋਨੇ ਦੀ ਮਟਕੀ, ਮਟਕੀ ਦਾ ਮਤਲਬ ਹੁਣ ਕਈਆਂ ਬੱਚਿਆਂ ਨੂੰ ਆਪਣਿਆਂ ਨੂੰ ਨਹੀਂ ਪਤਾ ਲੱਗੂਗਾ ਵੀ ਮਟਕੀ ਕਿਹਨੂੰ ਬੋਲਿਆ ਜਾਂਦਾ ਹੈ।
ਇਹ ਇੱਕ ਸੋਨੇ ਦੀ ਗਾਗਰ ਹੈ ਜਾਂ ਸੋਨੇ ਦੀ ਦੋਹਣੀ ਹੈ, ਗੜਵਾ ਹੈ। ਗੜਵਾ ਵੀ ਇੱਕ ਹੁੰਦਾ ਸੀ ਪਿੱਛੇ, ਉਹ ਸਿਰ 'ਤੇ ਰੱਖ ਕੇ ਜਾਂਦੇ ਸੀ। ਅੱਜ ਕੱਲ੍ਹ ਬਾਲਟੀਆਂ ਵਿੱਚ ਮੱਝਾਂ ਗਾਵਾਂ ਚੋਈਆਂ ਜਾਂਦੀਆਂ ਹਨ। ਸਾਡੀ ਮਾਤਾ ਜੀ ਕੋਲੇ, ਮੇਰੀ ਮਾਂ ਮਾਂ ਕੋਲੇ ਐਡੇ ਐਡੇ ਦੋ ਗੜਵੇ ਸੀ, ਉਹਦੇ ਵਿੱਚ ਪੰਜ ਕਿੱਲੋ ਦੁੱਧ ਪੈਂਦਾ ਸੀ ਅਤੇ ਉਹ ਬਹੁਤ ਭਾਰੇ ਵਜਨ ਵਾਲੇ ਸੀ, ਚਾਰ ਪੰਜ ਕਿੱਲੋ ਦਾ ਉਹਦਾ ਵਜਨ ਹੀ ਹੁੰਦਾ ਸੀ। ਅਤੇ ਅਸੀਂ ਕਈ ਵਾਰੀ ਹੱਸਦੇ ਸੀ ਵੀ ਇਹਦੇ ਵਿੱਚ ਦੁੱਧ ਤੁਸੀਂ ਕਿੰਨਾ ਚੋਂਦੇ ਹੋਵੋਗੇ, ਵੀ ਉਹ ਉਹਦੇ ਵਿੱਚ ਉਹਨਾਂ ਸਮਿਆਂ ਵਿੱਚ ਮੱਝਾਂ ਗਾਵਾਂ ਵੀ ਰੱਖ ਕੇ ਪਹਿਲਾਂ ਪੁਰਾਣੇ ਜ਼ਮਾਨੇ 'ਚ ਉਹਨਾਂ ਗੜਵਿਆਂ ਵਿੱਚ ਮੱਝਾਂ ਗਾਵਾਂ ਚੋਈਆਂ ਜਾਂਦੀਆਂ ਸੀ। ਅਤੇ ਮੈਂ ਹੁਣ ਤੁਹਾਨੂੰ ਇਹ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ, ਸੁਣੋ। ਸਿਰ ਸੋਨੇ ਦੀ ਮਟਕੀ ਵੇ, ਵੇਚਾਂ ਮੈਂ ਦੁੱਧ ਦਹੀਂ। ਸਿਰ ਸੋਨੇ ਦੀ ਮਟਕੀ ਵੇ, ਵੇਚਾਂ ਮੈਂ ਦੁੱਧ ਦਹੀਂ। ਖੜੀ ਹਾਕਾਂ ਮਾਰਾਂ ਵੇ, ਭੁੱਲ ਗਈ ਮਿਰਜ਼ ਗਲੀ। ਖੜੀ ਹਾਕਾਂ ਮਾਰਾਂ ਵੇ, ਭੁੱਲ ਗਈ ਮਿਰਜ਼ ਗਲੀ। ਤੇਰਾ ਲੱਖਾਂ ਦਾ ਚੀਰਾ ਵੇ, ਕਲਗੀ ਦੀ ਚੜ੍ਹਤ ਬੜੀ। ਤੇਰਾ ਲੱਖਾਂ ਦਾ ਚੀਰਾ ਵੇ, ਮਾਵੇ ਦੀ ਚੜ੍ਹਤ ਬੜੀ। ਤੂੰ ਤਾਂ ਆਵਾਜ਼ ਨਾ ਦੇਂਦਾ ਵੇ, ਵਿਕਿਆ ਨਾ ਦੁੱਧ ਦਹੀਂ। ਤੁਸੀਂ ਆਵਾਜ਼ ਨਾ ਦਿੰਦੇ ਜੀ, ਵਿਕਿਆ ਨਾ ਦੁੱਧ ਦਹੀਂ। ਸਿਰ ਸੋਨੇ ਦੀ ਮਟਕੀ ਵੇ, ਵੇਚਾਂ ਮੈਂ ਦੁੱਧ ਦਹੀਂ। ਸਿਰ ਸੋਨੇ ਦੀ ਮਟਕੀ ਵੇ, ਵੇਚਾਂ ਮੈਂ ਦੁੱਧ ਦਹੀਂ। ਖੜੀ ਵਾਜਾਂ ਮਾਰਾਂ ਵੇ, ਭੁੱਲ ਗਈ ਮਿਰਜ਼ ਗਲੀ। ਖੜੀ ਹਾਕਾਂ ਮਾਰਾਂ ਵੇ, ਭੁੱਲ ਗਈ ਮਿਰਜ਼ ਗਲੀ। ਤੇਰਾ ਲੱਖਾਂ ਦਾ ਘੋੜਾ ਵੇ, ਕਾਠੀ ਦੀ ਚੜ੍ਹਤ ਬੜੀ। ਤੇਰਾ ਲੱਖਾਂ ਦਾ ਘੋੜਾ ਵੇ, ਕਾਠੀ ਦੀ ਚੜ੍ਹਤ ਬੜੀ। ਖੜੀ ਤੂੰ ਤੇ ਵਾਜ ਨਾ ਦੇਂਦਾ ਜੀ, ਵਿਕਿਆ ਨਾ ਦੁੱਧ ਦਹੀਂ। ਤੂੰ ਤੇ ਵਾਜ ਨਾ ਦੇਂਦਾ ਜੀ, ਵਿਕਿਆ ਨਾ ਦੁੱਧ ਦਹੀਂ। ਸਿਰ ਸੋਨੇ ਦੀ ਮਟਕੀ ਜੀ, ਵੇਚਾਂ ਮੈਂ ਦੁੱਧ ਦਹੀਂ। ਸਿਰ ਸੋਨੇ ਦੀ ਮਟਕੀ ਜੀ, ਵੇਚਾਂ ਮੈਂ ਦੁੱਧ ਦਹੀਂ। ਖੜੀ ਹਾਕਾਂ ਮਾਰਾਂ ਵੇ, ਭੁੱਲ ਗਈ ਮਿਰਜ਼ ਗਲੀ। ਖੜੀ ਹਾਕਾਂ ਮਾਰਾਂ ਵੇ, ਭੁੱਲ ਗਈ ਮਿਰਜ਼ ਗਲੀ। ਤੇਰਾ ਲੱਖਾਂ ਦਾ ਕੈਂਠਾ ਵੇ, ਹੀਰੇ ਦੀ ਲਿਸ਼ਕ ਬੜੀ। ਤੇਰਾ ਲੱਖਾਂ ਦਾ ਕੈਂਠਾ ਵੇ, ਹੀਰੇ ਦੀ ਲਿਸ਼ਕ ਬੜੀ। ਤੂੰ ਤੇ ਵਾਜ ਨਾ ਦੇਂਦਾ ਵੇ, ਵਿਕਿਆ ਨਾ ਦੁੱਧ ਦਹੀਂ। ਤੁਸੀਂ ਵਾਜ ਨਾ ਦੇਂਦੇ ਜੀ, ਵਿਕਿਆ ਨਾ ਦੁੱਧ ਦਹੀਂ। ਸਿਰ ਸੋਨੇ ਦੀ ਮਟਕੀ ਵੇ, ਵੇਚਾਂ ਮੈਂ ਦੁੱਧ ਦਹੀਂ। ਸਿਰ ਸੋਨੇ ਦੀ ਮਟਕੀ ਵੇ, ਵੇਚਾਂ ਮੈਂ ਦੁੱਧ ਦਹੀਂ। ਖੜੀ ਹਾਕਾਂ ਮਾਰਾਂ ਵੇ, ਖੜੀ ਹਾਕਾਂ ਮਾਰਾਂ ਵੇ, ਭੁੱਲ ਗਈ ਮਿਰਜ਼ ਗਲੀ। ਖੜੀ ਹਾਕਾਂ ਮਾਰਾਂ ਵੇ, ਭੁੱਲ ਗਈ ਮਿਰਜ਼ ਗਲੀ। ਤੇਰੀ ਲੱਖਾਂ ਦੀ ਵਰਦੀ ਵੇ, ਬਟਨਾਂ ਦੀ ਚਮਕ ਬੜੀ। ਤੇਰੀ ਲੱਖਾਂ ਦੀ ਵਰਦੀ ਵੇ, ਬਟਨਾਂ ਦੀ ਚਮਕ ਬੜੀ। ਤੂੰ ਆਵਾਜ਼ ਨਾ ਦਿੱਤੀ ਵੇ, ਵਿਕਿਆ ਨਾ ਦੁੱਧ ਦਹੀਂ। ਤੂੰ ਆਵਾਜ਼ ਨਾ ਦਿੱਤੀ ਵੇ, ਵਿਕਿਆ ਨਾ ਦੁੱਧ ਦਹੀਂ। ਮੇਰੀ ਸੋਨੇ ਦੀ ਮਟਕੀ ਵੇ, ਵੇਚਾਂ ਮੈਂ ਦੁੱਧ ਦਹੀਂ। ਸਿਰ ਸੋਨੇ ਦੀ ਮਟਕੀ ਵੇ, ਵੇਚਾਂ ਮੈਂ ਦੁੱਧ ਦਹੀਂ। ਖੜੀ ਹਾਕਾਂ ਮਾਰਾਂ ਵੇ, ਭੁੱਲ ਗਈ ਮਿਰਜ਼ ਗਲੀ। ਖੜੀ ਹਾਕਾਂ ਮਾਰਾਂ ਵੇ, ਭੁੱਲ ਗਈ ਮਿਰਜ਼ ਗਲੀ। ਤੇਰੀ ਚਮੜੇ ਦੀ ਜੁੱਤੀ ਵੇ, ਤਿੱਲੇ ਦੀ ਜੜਤ ਜੜੀ। ਤੇਰੀ ਚਮੜੇ ਦੀ ਜੁੱਤੀ ਵੇ, ਤਿੱਲੇ ਦੀ ਜੜਤ ਜੜੀ। ਖਾ ਤਿੱਲੇ ਦੀ ਜੜਤ ਜੜੀ। ਤੁਸੀਂ ਵਾਜ ਨਾ ਦਿੰਦੇ ਵੇ, ਵਿਕਿਆ ਨਾ ਦੁੱਧ ਦਹੀਂ। ਤੁਸੀਂ ਵਾਜ ਨਾ ਦਿੰਦੇ ਵੇ, ਵਿਕਿਆ ਨਾ ਦੁੱਧ ਦਹੀਂ। ਸਿਰ ਸੋਨੇ ਦੀ ਮਟਕੀ ਵੇ, ਵੇਚਾਂ ਮੈਂ ਦੁੱਧ ਦਹੀਂ। ਸਿਰ ਸੋਨੇ ਦੀ ਮਟਕੀ ਵੇ, ਵੇਚਾਂ ਮੈਂ ਦੁੱਧ ਦਹੀਂ। ਖੜੀ ਹਾਕਾਂ ਮਾਰਾਂ ਵੇ, ਭੁੱਲ ਗਈ ਮਿਰਜ਼ ਗਲੀ ਖੜੀ ਹਾਕਾਂ ਮਾਰਾਂ ਵੇ, ਭੁੱਲ ਗਈ ਮਿਰਜ਼ ਗਲੀ। ਹੱਥ ਕੰਗਣਾ ਦਾ ਜੋੜਾ ਵੇ, ਤੁਰਦੇ ਦੀ ਟੈਂਸ਼ ਬੜੀ। ਹੱਥ ਕੰਗਣਾ ਦਾ ਜੋੜਾ ਵੇ, ਤੁਰਦੇ ਦੀ ਟੈਂਸ਼ ਬੜੀ। ਤੁਸੀਂ ਵਾਜ ਨਾ ਦਿੱਤੀ ਵੇ, ਵਿਕਿਆ ਨਾ ਦੁੱਧ ਦਹੀਂ। ਤੁਸਾਂ ਵਾਜ ਨਾ ਦਿੱਤੀ ਵੇ, ਵਿਕਿਆ ਨਾ ਦੁੱਧ ਦਹੀਂ। ਸਿਰ ਸੋਨੇ ਦੀ ਮਟਕੀ ਵੇ, ਵੇਚਾਂ ਮੈਂ ਦੁੱਧ ਦਹੀਂ। ਸਿਰ ਸੋਨੇ ਦੀ ਮਟਕੀ ਵੇ, ਵੇਚਾਂ ਮੈਂ ਦੁੱਧ ਦਹੀਂ। ਲਓ ਜੀ, ਉਹਦਾ ਇਹ ਆਕਾਰ ਹੁੰਦਾ ਹੈ। ਉਹ ਫਿਰ ਸਾਰੀਆਂ ਚੀਜ਼ਾਂ ਗਿਣਦੀ ਹੈ, ਪਰ ਉਹਨੇ ਜਦੋਂ ਆਵਾਜ਼ ਨਾ ਦਿੱਤੀ ਫਿਰ ਉਹਨੇ ਵਿਚਾਰੀ ਨਿਰਾਸ਼ ਹੋ ਕੇ ਘਰੇ ਆ ਗਈ। ਉਹਦਾ ਦੁੱਧ ਦਹੀਂ ਨਹੀਂ ਵਿਕਿਆ। ਅਤੇ ਇਹ ਇੱਕ ਉਹ ਉਸ ਆਕਾਰ ਦੀ ਗੜਵੀ ਹੈ। ਇਹ ਹੈ ਚੀਨੀ ਦੀ। ਤੁਸੀਂ ਕਮੈਂਟ ਕਰਕੇ ਆਖੋਗੇ ਵੀ ਆਂਟੀ ਨੇ ਚੀਨੀ ਦੀ ਫੜੀ ਸੀ, ਸੋਨੇ ਦੀ ਨਹੀਂ। ਮੈਂ ਤੁਹਾਨੂੰ ਇੱਕ ਚੀਜ਼ ਵਿਖਾਤੀ ਵੀ ਇਸ ਤਰ੍ਹਾਂ ਉਹ ਸਿਰ 'ਤੇ ਧਰ ਕੇ ਅਤੇ ਉਹ ਫਿਰ ਵੇਚਦੀ ਹੈ ਅਤੇ ਨਾਲੇ ਆਵਾਜ਼ ਦਿੰਦੀ ਹੈ। ਅਤੇ ਇਹ ਉਹ ਚੀਜ਼ ਹੈ, ਅਸੀਂ ਵੀ ਇਹਦੇ ਵਿੱਚ ਦਹੀਂ ਪਾ ਕੇ ਰੱਖਦੇ ਹਾਂ ਅਤੇ ਤੁਹਾਨੂੰ ਵਿਖਾਤਾ ਵੀ ਉਹ ਇਸ ਤਰ੍ਹਾਂ ਦੀ ਹੁੰਦੀ ਹੈ। ਅਤੇ ਤੁਹਾਨੂੰ ਜੇ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਅਤੇ ਮੈਥੋਂ ਵੱਧ ਘੱਟ ਬੋਲਿਆ ਜਾਂਦਾ ਹੈ, ਕਿਉਂਕਿ ਕਈ ਵਾਰ ਸਾਹ ਉਖੜ ਜਾਂਦਾ ਹੈ ਅਤੇ ਉੱਥੋਂ ਫਿਰ ਆਵਾਜ਼ ਅੱਗਾ ਪਿੱਛਾ ਕਰਦੀ ਹੈ, ਕਿਉਂਕਿ ਉਮਰ ਮੁਤਾਬਕ ਤੁਹਾਨੂੰ ਪਤਾ ਹੈ ਬੰਦੇ ਦੀ ਜਦੋਂ ਛਪੰਜਾ ਸਤਵੰਜਾ ਸਾਲ ਦੀ ਉਮਰ ਹੁੰਦੀ ਹੈ ਅਤੇ ਅੱਗੇ ਬੁਢੇਪੇ ਦਾ ਵੀ ਜ਼ੋਰ ਪੈਂਦਾ ਹੈ। ਅਤੇ ਬਾਕੀ ਮੈਂ ਤਾਂ ਅਜੇ ਠੀਕ ਠਾਕ ਹਾਂ, ਵਧੀਆ ਹਾਂ ਅਤੇ ਮਾਲਕ ਦੀ ਕਿਰਪਾ ਹੈ। ਅਤੇ ਜਿੰਨਾ ਚਿਰ ਵਾਹਿਗੁਰੂ ਨੇ ਸਵਾਸ ਦਿੱਤੇ ਹੈ ਤਾਂ ਤੁਹਾਡੇ ਨਾਲ ਇਹ ਬੋਲ ਸ਼ੇਅਰ ਹੋਣਗੇ, ਕਦੀ ਤੁਸੀਂ ਯਾਦ ਕਰੋਗੇ ਕਿ ਕਿਤੇ ਆਂਟੀ ਹੈ ਸੀ। ਅਤੇ ਵਾਹਿਗੁਰੂ ਦਾ ਪਤਾ ਨਹੀਂ ਕਿੰਨੇ ਸਵਾਸ ਹਨ, ਇਹ ਤਾਂ ਪਿਛਲੇ ਦਾ ਉਹ ਪਰਮਾਤਮਾ ਆਪ ਹੀ ਜਾਣਦਾ ਹੈ। ਅਤੇ ਬਾਕੀ ਇਹ ਤੁਹਾਨੂੰ ਮਟਕੀ ਦਾ ਡਿਜ਼ਾਇਨ ਵਿਖਾਤਾ। ਇਸ ਤਰ੍ਹਾਂ ਦੀ ਉਹ ਗੁਜਰੀ ਕੋਲੇ ਮਟਕੀ ਹੁੰਦੀ ਸੀ, ਸੋਨੇ ਦੀ ਬਣੀ ਹੁੰਦੀ, ਇਸ ਤਰ੍ਹਾਂ ਉੱਤੋਂ ਚਿੱਤਰੀ ਹੁੰਦੀ ਹੈ ਉਹ ਚੀਜ਼। ਅਤੇ ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।